ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਚਲੋ ਜੀ, ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ। ਅੱਜ ਆਪਾਂ ਬਣਾ ਰਹੇ ਹਾਂ ਜੀ ਪਾਸਤਾ। ਇਹਦੇ ਵਿੱਚ ਆਪਾਂ ਨੇ ਗਰਮ ਪਾਣੀ ਰੱਖ ਲਿਆ ਤੇ ਥੋੜਾ ਜਿਹਾ ਇਹਦੇ ਵਿੱਚ ਘਿਓ ਤੇ ਨੂਣ ਪਾ ਲਿਆ। ਪਾਸਤਾ ਆਪਾਂ ਨੇ ਪਹਿਲਾਂ ਗਰਮ ਪਾਣੀ 'ਚ ਭਿਉਂ ਕੇ ਰੱਖਿਆ ਹੋਇਆ ਸੀਗਾ ਤੇ ਹੁਣ ਇਹਨੂੰ ਆਪਾਂ ਦੋ ਕੁ ਉਬਾਲੀਆਂ ਦੇਵਾਂਗੇ, ਦੋ ਕੁ ਇਹਨੂੰ ਉਬਾਲੇ ਦੇਵਾਂਗੇ ਜੀ, ਫਿਰ ਇਹਨੂੰ ਆਪਾਂ ਤੜਕਾ ਲਾਵਾਂਗੇ। ਲਓ ਜੀ, ਮੇਰੀ ਭਤੀਜੀ ਬਣਾ ਰਹੀ ਹੈ ਇੱਧਰ ਪਾਸਤਾ। ਦੇਖਦੇ ਹਾਂ ਜੀ ਕਿਵੇਂ ਬਣਾਉਂਦੀ ਹੈ। ਮੈਂ ਨਹੀਂ ਕਦੇ ਬਣਾਇਆ, ਇਹ ਸਾਡੀ ਸਿਮਰਨ ਦੀ ਰੈਸਪੀ ਹੈ, ਇਹ ਬਣਾ ਕੇ ਖਵਾਊਗੀ ਸਾਨੂੰ। ਦੇਖਦੇ ਹਾਂ। ਪਹਿਲਾਂ ਕਿੰਨੀ ਵਾਰ ਬਣਾਇਆ?
ਦੋ ਤਿੰਨ ਵਾਰੀ ਬਣਾਇਆ।
ਦੋ ਤਿੰਨ ਵਾਰ।
ਬਣਾਉਣੀ ਰਹਿੰਦੀ।
ਲਓ ਜੀ। ਸਾਰੇ ਖਾਂਦੇ ਨੇ ਕਿ ਬੱਚੇ ਬੱਚੇ?
ਮੈਂ ਤੇ ਵੀ ਨਹੀਂ ਖਾ ਲੈਣੇ ਹੁੰਦੇ ਆ।
ਲਓ ਜੀ, ਇਹਨੂੰ ਆਪਾਂ ਨੇ ਬਿਜਲੀ ਚੁੱਲ੍ਹੇ ਤੇ ਰੱਖਿਆ, ਇਹਨੂੰ ਉਬਾਲੀ ਆਉਂਦੀ ਨੇ ਦੋ, ਫਿਰ ਦੇਖਦੇ ਹਾਂ। ਇਹਨੂੰ ਉਬਾਲੀ ਆ ਗਈ ਜੀ, ਆਪਾਂ ਇਹ ਪਾਣੀ ਹੈ ਜਿਹੜਾ ਕੱਢ ਦਾਂਗੇ ਤੇ ਫਿਰ ਆਪਾਂ ਤੜਕਾ ਲਾਵਾਂਗੇ। ਪਾਣੀ ਸਾਰਾ ਕੱਢ ਦੇਣਾ। ਹਾਂ, ਲਓ ਜੀ, ਆਪਾਂ ਨੇ ਇਹਨੂੰ ਇੱਕ ਉਬਾਲੀ ਆ ਗਈ ਪਾਸਤੇ ਨੂੰ। ਹੁਣ ਆਪਾਂ ਇਹਨੂੰ ਇਹਦੇ ਟੋਕਰੀ ਦੇ ਵਿੱਚ ਪੁਣ ਲੈਂਦੇ ਹਾਂ। ਆਪਾਂ ਦਾ ਪਾਣੀ ਠੰਡਾ?
ਪਾ ਦੋ।
ਨਹੀਂ ਫਿਰ। ਲਓ ਜੀ, ਪਾਸਤਾ ਆਪਾਂ ਨੇ ਬੋਇਲ ਕਰ ਲਿਆ। ਇਹਦਾ ਪਾਣੀ ਆਪਾਂ ਸਾਰਾ ਦਿੱਤਾ ਨਿਚੋੜ, ਨੁੱਚੜ ਜੂਗਾ। ਇੱਥੇ ਲੈ ਕੇ ਜੂ, ਇੱਥੇ ਧਰ ਦਿੰਦੇ ਹਾਂ। ਲਓ ਜੀ, ਇਹ ਨੁੱਚੜਦਾ, ਫਿਰ ਆਪਾਂ ਇਹਦਾ ਤੜਕਾ ਤਿਆਰ ਕਰਦੇ ਹਾਂ। ਹਾਂਜੀ, ਇੱਧਰ ਆਪਣਾ ਪਾਸਤਾ ਆਪਾਂ ਨੇ ਨਿਚੋੜ ਲਿਆ ਸੀਗਾ ਜੀ। ਇੱਧਰ ਸਿਮਰਨ ਨੇ ਪਿਆਜ਼ ਤੇ ਟਮਾਟਰ ਲਏ ਕੱਟ। ਲਓ ਜੀ, ਇੱਧਰ ਹੁਣ ਇਹ ਪਿਆਜ਼ ਭੁੰਨ ਰਹੀ ਹੈ ਕੜਾਹੀ ਦੇ ਵਿੱਚ। ਇਹਨੇ ਪਿਆਜ਼ ਪਾ ਲਏ, ਪਹਿਲਾਂ ਘਿਓ ਪਾ ਲਿਆ ਤੇ ਹੁਣ ਇਹਦੇ ਵਿੱਚ ਪਿਆਜ਼ ਪਾ ਲਏ। ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਕਰਨ ਤੱਕ ਭੁੰਨੂਗੀ, ਫਿਰ ਵਿੱਚ ਟਮਾਟਰ ਪਾਊਗੀ ਜੀ। ਇਹ ਬਣਾ ਰਹੀ ਇਲੈਕਟ੍ਰੋਨਿਕ ਚੁੱਲ੍ਹੇ ਤੇ। ਇਹ ਜਿਹੜਾ ਡੱਬੂ ਇਹਨਾਂ ਦਾ ਇਲੈਕਟ੍ਰੋਨਿਕ ਚੁੱਲ੍ਹੇ ਵਾਲੇ ਹੈ ਜੀ, ਨਹੀਂ ਤਾਂ ਜੇ ਦੂਜਾ ਭਾਂਡਾ ਧਰਦੇ ਆਪਾਂ ਥੱਲੇ ਲੱਗ ਜਾਂਦਾ। ਇਹ ਕਾਫੀ ਮੋਟਾ ਹੈ, ਤਾਂ ਕਰਕੇ ਥੱਲੇ ਨਹੀਂ ਲੱਗਦਾ। ਲਓ ਜੀ, ਇਹਨੇ ਹੁਣ ਵਿੱਚ ਟਮਾਟਰ ਵੀ ਪਾ ਲਏ। ਪਿਆਜ਼ ਥੋੜ੍ਹੇ ਜਿਹੇ ਭੁੱਜ ਗਏ ਸੀ ਆਪਣੇ। ਹੁਣ ਟਮਾਟਰ ਆਪਣੀ ਆਪਣੀ ਪਸੰਦ, ਚਾਹੇ ਅਦਰਕ ਪਾ ਲਓ, ਬੱਚੇ ਨਹੀਂ ਪਸੰਦ ਕਰਦੇ ਅਦਰਕ ਵਗੈਰਾ, ਉਹ ਆਪਾਂ ਨਹੀਂ। ਇਹ ਕਹਿੰਦੀ ਮੈਂ ਪਾਉਣਾ ਨਹੀਂ, ਸਿਮਰਨ ਕਹਿੰਦੀ। ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਜਾਣਾ ਜੀ, ਕਿਉਂਕਿ ਇਹਦਾ ਸੇਕ ਕਾਫੀ ਹੁੰਦਾ, ਫਿਰ ਵੀ ਕਿਤੇ ਥੱਲੇ ਨਾ ਲੱਗ ਜੇ ਪਿਆਜ਼ ਫਰਾਈ ਪੈਨ ਦੇ।
ਠੰਡ ਹੈ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਹੈ। ਇਹ ਵਲੋਗ ਅਸੀਂ ਪਿੰਡ ਜਾ ਕੇ ਪਾਵਾਂਗੇ ਜੀ। ਬਣਾ ਅਸੀਂ ਇੱਥੇ ਲਿਆ ਸਿਮਰਨ ਕੋਲ, ਛੁੱਟੀਆਂ 'ਚ ਨਾਨਕੇ ਆਏ ਹੋਏ ਸੀ। ਲਓ ਜੀ, ਹੁਣ ਇਹਦੇ ਵਿੱਚ ਨੂਣ, ਮਿਰਚ, ਮਸਾਲਾ, ਜੀਰਾ, ਮੈਗੀ ਮਸਾਲਾ ਪਾਇਆ ਇੱਕ ਪੈਕੇਟ, ਸਾਰੇ ਨੇ ਹੁਣ ਇਹਦੇ ਵਿੱਚ ਪਾ ਲਿਆ ਜੀ। ਇਹਨੇ ਸਾਰਾ ਕੌਲੀ 'ਚ ਇਕੱਠਾ ਕਰ ਲਿਆ ਸੀ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ ਜੀ ਆਪਾਂ। ਧੋ ਕੇ ਜੇ ਕੌਲੀ ਪਾਈ ਆ, ਊਂ ਨਹੀਂ ਪਾਣੀ। ਲਓ ਜੀ, ਹੁਣ ਇਹਨੂੰ ਆਪਾਂ ਬਿਲਕੁਲ ਸਬਜ਼ੀ ਦੀ ਤਰ੍ਹਾਂ ਮਸਾਲਾ ਆਪਾਂ ਤਿਆਰ ਕਰਨਾ ਜੀ। ਬੱਚਿਆਂ ਨੂੰ ਬਸ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਜੀ। ਹੈਗੇ ਨੇ ਸਾਰੀਆਂ ਮੈਦਿਆਂ ਤੋਂ ਹੀ ਨੇ ਬਣੀਆਂ ਹੋਈਆਂ, ਮੈਦਾ ਸੂਜੀ ਤੋਂ ਹੀ ਬਣਦੀਆਂ ਨੇ। ਲਓ ਜੀ, ਆਪਣਾ ਮਸਾਲਾ ਜਿਹੜਾ ਘਿਓ ਛੱਡਣ ਲੱਗ ਗਿਆ। ਥੋੜ੍ਹਾ ਸੇਕ ਹੋਰ ਲਵਾਉਂਦੇ ਆਪਾਂ। ਥੋੜ੍ਹੀ ਜਿਹੀ ਵਿੱਚ ਕੈਚਅਪ ਪਾ ਲਈ, ਟੋਮੈਟੋ ਸੌਸ। ਬੱਚਿਆਂ ਨੂੰ ਤਾਂ ਸੌਸ ਜਿੰਨੀ ਮਰਜ਼ੀ ਦੇ ਦਿਓ, ਇਹ ਨਹੀਂ ਹਟਦੇ ਖਾਣ ਤੋਂ। ਫਿਣਸੀਆਂ ਨਿਕਲਦੇ ਨੇ ਮੂੰਹ ਤੇ, ਪਰ ਇਹ ਨਹੀਂ ਹਟਦੇ। ਨਾਲ ਤਾਂ ਉੱਪਰ ਪਾਵਾ ਖਾਣਗੇ, ਨਾਲੇ ਹੁਣ ਵਿੱਚ ਪਾ ਲਈ, ਨਾਲ ਟਮਾਟਰ ਪਾ ਲਏ। ਹੋਰ ਦੱਸ ਇੰਨਾ ਕਿੰਨਾ ਕੁ ਖੱਟਾ ਕਰੋਗੇ ਇਹਨੂੰ, ਹਟਦੇ ਨਹੀਂ ਬੱਚੇ। ਲਓ ਜੀ, ਜਿਹੜਾ ਆਪਾਂ ਨੇ ਪਾਸਤਾ ਨਿਚੋੜਿਆ ਸੀ ਉਹ ਇਹਦੇ ਵਿੱਚ ਪਾਤਾ ਹੁਣ। ਇਹਦੇ ਵਿੱਚ ਹੁਣ ਆਪਾਂ ਮਸਾਲਾ ਜਿਹੜਾ ਉਹ ਰਲਾ ਦਈਏ ਜੀ। ਸਿਮਰਨ ਰਲਾ ਰਹੀ ਹੈ ਜੀ, ਆਪਾਂ ਤਾਂ ਵੀਡੀਓ ਬਣਾ ਰਹੇ ਹਾਂ, ਸਾਰਾ ਕੁਝ ਉਹੀ ਬਣਾ ਰਹੀ ਸੀ। ਲੈ, ਹਜੇ ਹੋਰ ਸਬਰ ਨਹੀਂ ਹੈਗਾ ਸਿਮਰਨ ਨੂੰ, ਟੋਮੈਟੋ ਸੌਸ ਫੇਰ ਪਾ ਲਈ। ਕੁੜੀਏ ਬੱਸ ਕਰ, ਇੰਨਾ ਕਿੰਨਾ ਕੁ ਇਹਨੂੰ ਖੱਟਾ ਕਰੂੰਗੀ। ਹੁਣ ਜਦੋਂ ਪਾਉਣਗੀਆਂ ਪਲੇਟਾਂ 'ਚ ਫਿਰ ਪਾਉਣੀ ਹੈ। ਲਓ ਜੀ, ਇਹ ਆਪਣਾ ਗਿਆ ਬਣ। ਲਓ, ਹੋ ਗਿਆ ਆਪਣਾ ਪਾਸਤਾ ਰੈਡੀ। ਮੈਂ ਤਾਂ ਜੀ ਇਹਨੂੰ ਪਹਿਲੀ ਵਾਰ ਖਾਊਂਗੀ। ਲਓ ਜੀ, ਹੁਣ ਅਸੀਂ ਪਲੇਟਾਂ ਦੇ ਵਿੱਚ ਸਿਮਰਨ ਪਾ ਰਹੀ ਹੈ, ਜਿੰਨੇ ਆਪਾਂ ਮੈਂਬਰ ਹਾਂ ਸਾਰਿਆਂ ਦਾ। ਬਾਕੀ ਮੰਮੀ ਹੁਣੀ ਤਾਂ ਕਹਿੰਦੇ ਅਸੀਂ ਤਾਂ ਖਾਣਾ ਨਹੀਂ ਹੈਗਾ, ਭਾਬੀ ਕਹਿੰਦੀ ਮੈਂ ਨਹੀਂ ਖਾਣਾ, ਬਸ ਵੀਰਾ ਵੀਰਾ ਖਾਊ ਥੋੜ੍ਹਾ ਬਹੁਤਾ। ਦਾਦੂ ਇਹਨਾਂ ਦੇ ਕਹਿੰਦੇ ਅਸੀਂ, ਨਾਨੂ ਕਹਿੰਦੇ, ਉਹ ਕਹਿੰਦੇ ਮੈਂ ਨਹੀਂ ਖਾਣਾ, ਕਿਉਂ ਉਹਨਾਂ ਨੇ ਪਹਿਲਾਂ ਖਾ ਕੇ ਦੇਖਿਆ ਹੋਇਆ, ਕਹਿੰਦੇ ਸਾਨੂੰ ਨਹੀਂ ਇਹ ਚੀਜ਼ਾਂ ਵਧੀਆ ਲੱਗਦੀਆਂ। ਇਹ ਬੱਚਿਆਂ ਦੀ ਉਹ ਪਸੰਦ ਹੈ ਜੀ। ਚਲੋ ਅੱਜ ਆਪਾਂ ਵੀ ਖਾ ਕੇ ਦੇਖਦੇ ਹਾਂ।